ਹਾਂਜੀ, ਪਿੰਡਾਂ ਵਿੱਚੋਂ ਪਿੰਡ ਦੀ ਟੀਮ ਫਿਰ ਤਿਆਰ ਹੈ ਤੁਹਾਡੇ ਕੋਲੇ ਸੱਭਿਆਚਾਰ ਵਿਖਾਉਣ ਲਈ, ਪੁਰਾਣੀਆਂ ਰੀਤੀ ਰਿਵਾਜ ਰਸਮਾਂ ਜੋ ਖਤਮ ਹੋ ਚੁੱਕੀਆਂ ਨੇ।
ਨਾਮ ਵਾਹਿਗੁਰੂ।
ਅਸੀਂ ਕਿਤੇ ਵੀ ਲਾਈਕ ਵਿਊਆਂ ਲਈ ਨਹੀਂ ਭੱਜਦੇਗੇ। ਸਾਨੂੰ ਪਤਾ ਗਾ ਲਾਈਕ ਵਿਊ ਲੈਣ ਲਈ ਸਾਡਾ ਜਿਹੜੀ ਸੋਚ ਕਿੱਥੋਂ ਤੱਕ ਗਿਰ ਚੁੱਕੀ ਹੈ। ਅਸੀਂ ਰੋਜ਼ ਵੇਖਦੇ ਹਾਂ ਕਿੰਨਾ ਚੀਜ਼ਾਂ ਨੂੰ ਲਾਈਕ ਵਿਊ ਆਉਂਦੇ ਨੇ, ਪਰ ਅਸੀਂ ਕੁਝ ਹਟ ਕੇ ਕੁਝ ਵੱਖਰਾ ਕਰਦੇ ਹਾਂ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਕਹੇ ਕਿ ਸਾਡੇ ਪੰਜਾਬ ਦਾ ਸੱਭਿਆਚਾਰ ਕਿੱਡਾ ਵਧੀਆ ਸੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿ ਅੱਜ ਵੀ ਤੁਹਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਅਜਿਹਾ ਹੁੰਦਾ ਜੇ ਤੁਸੀਂ ਘਰ ਪਾਉਣਾ ਜਾਂ ਕੋਈ ਮਕਾਨ ਪਾਉਣਾ ਤਾਂ ਉਹਦੀ ਨੀਂਹ ਸਾਧੂ ਸੰਤ ਮਹਾਂਪੁਰਸ਼ਾਂ ਤੋਂ ਰਖਵਾਉਣੇ, ਜਿਨ੍ਹਾਂ ਵਿੱਚ ਸਾਡੀ ਸ਼ਰਧਾ ਹੁੰਦੀ ਹੈ ਆਪੋ ਆਪਣੇ ਗੁਰੂ ਪੀਰ ਪੈਗੰਬਰਾਂ ਦੇ ਵਿੱਚ।
ਸਤਿ ਸ੍ਰੀ ਅਕਾਲ।
ਇਹ ਹੈ ਮੋਹ ਪ੍ਰੇਮ ਸੱਭਿਆਚਾਰ ਪੰਜਾਬ ਸਾਡਾ, ਵੰਡ ਕੇ ਖਾਣ ਵਾਲਾ ਪੰਜਾਬ ਸਾਡਾ, ਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਦੇ ਉੱਤੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿ ਅੱਜ ਵੀ ਅਜਿਹੀ ਸ਼ਰਧਾ ਭਾਵਨਾ ਪਿੰਡਾਂ ਦੇ ਵਿੱਚ ਹੈਗੀਆਂ ਨੇ ਤਾਂ ਜ਼ਰੂਰ ਦੱਸਿਓ, ਕਮੈਂਟ ਕਰਿਓ ਕਿ ਤੁਸੀਂ ਵੀ ਆਪਣੇ ਘਰ ਮਕਾਨ ਦੀ ਨੀਂਹ ਸਾਧੂ ਮਹਾਂਪੁਰਸ਼ਾਂ ਤੋਂ ਰਖਵਾਈ ਸੀ ਤਾਂ ਕਮੈਂਟ ਜ਼ਰੂਰ ਕਰਿਓ, ਦੱਸਿਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇੱਕ ਨਿੱਕੀ ਜਿਹੀ ਕੋਸ਼ਿਸ਼ ਬਾਈ ਅਮਰ।